ਗੁਰਜੀਤ ਪੁੱਤ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਆ ਨਾ ਅਦਰਕ ਛਿੱਲ, ਆ ਤੇ ਪਾਉਣਾ ਹੀ ਸਬਜ਼ੀ 'ਚ, ਤੇ ਅਦਰਕ ਉੱਥੇ ਕਿੰਨਾ ਸਾਰਾ ਮੈਂ ਹੋਰ ਲਿਆਂਦਾ, ਕਿਲੋ 2 ਕਿਲੋ, ਤੇ ਉਹ ਛਿੱਲ ਕੇ ਨਾ ਤੇ ਕੱਟ ਲਾ ਮੇਰੀ ਭੈਣ, ਉਹ ਨਾ ਅਚਾਰ ਪਾਉਣਾ ਹੀ ਅਦਰਕ ਦਾ, ਤੇਰੇ ਪਾਪਾ ਨੂੰ ਬੜਾ ਪਸੰਦ ਆ।
ਅੱਛਾ।
ਤੇ ਆਹੋ, ਮੈਂ ਤੇਰੇ ਨਾਲ ਹੈਲਪ ਕਰਾਉਂਗੀ। ਕੀ ਹੋਇਆ, ਜਾਚ ਨਹੀਂ ਤੈਨੂੰ?
ਨਹੀਂ, ਜਾਚ ਆ, ਮੈਂ ਪਾ ਦਿੰਨੀ।
ਮੈਨੂੰ ਲੱਗਣ ਡਿਆ ਵੀ ਤੈਨੂੰ ਜਾਚ ਨਹੀਂ ਆ। ਤੂੰ ਨਾ ਘਬਰਾ ਨਾ, ਮੈਂ ਤੇਰੇ ਨਾਲ ਹੀ ਆ, ਪੁੱਛ ਕੇ ਮੈਨੂੰ ਪਾ ਲਵੀਂ। ਮੈਂ ਇਹ ਨਹੀਂ ਆਂਦੀ ਵੀ ਤੂੰ ਪਾ, ਜਾ ਕੇ ਛਿੱਲ ਤੇ ਸਹੀ, ਕੱਟ ਤੇ ਸਹੀ। ਉਹ ਖਰੇ ਕੱਪੜੇ ਧੋਣ ਡਈ ਉਹ ਦੂਜੀ। ਤੇ
ਨਹੀਂ, ਮੈਨੂੰ ਜਾਚ ਆ ਮੰਮੀ, ਕੋਈ ਨਹੀਂ, ਮੈਂ ਪਾਨੀ।
ਤੇ ਜਾ ਫਿਰ ਜਾਚ ਆ ਤੇ। ਹਾਰਦੀਆਂ ਵੀ ਨੀ ਗੀਆਂ, ਸਿੰਗ ਫਸਾਈ ਜਾਂਦੀਆਂ ਵਾ। ਜਾਚ ਹੈ ਨਹੀਂ, ਮੈਨੂੰ ਪਤਾ ਲੱਗ ਗਿਆ ਵਾ ਇਹਦੇ ਤੇਵਰਾਂ ਤੋਂ ਹੀ ਕਿ ਜਾਚ ਜੂਚ ਕੋਈ ਨਹੀਂ ਆ, ਪਰ ਆਪਾਂ ਹਾਰਨਾ ਥੋੜਾ ਵਾ। ਚੱਲ ਅੱਛਾ, ਛਿੱਲ ਤੇ ਕੱਟ ਤੇ ਸਹੀ, ਫਿਰ ਮੈਂ ਆ ਜਾਨੀ ਆਂ।
ਹਾਏ, ਮੈਨੂੰ ਤੇ ਅਦਰਕ ਦਾ ਅਚਾਰ ਪਾਣਾ ਵੀ ਨਹੀਂ ਆਉਂਦਾ, ਪਰ ਮੈਂ ਮੰਮੀ ਨੂੰ ਕਿੱਦਾਂ ਮਨਾ ਕਰ ਸਕਦੀ ਹਾਂ? ਇੰਨੇ ਚੰਗੇ ਨੇ ਮੰਮੀ, ਇੰਨੇ ਪਿਆਰ ਨਾਲ ਉਹਨਾਂ ਨੇ ਕਿਹਾ, ਉਹਨਾਂ ਨੂੰ ਵੇਖ ਕੇ ਤੇ ਮੇਰੇ ਕੋਲ ਜਵਾਬ ਦਿੱਤਾ ਨਹੀਂ ਜਾਂਦਾ। ਇੰਨੇ ਚਿਰਾਂ ਬਾਅਦ ਤੇ ਨਾਲੇ ਉਹਨਾਂ ਨੇ ਅੱਜ ਕੰਮ ਕਿਹਾ ਸੀ ਮੈਨੂੰ ਕਿ ਅੱਜ ਚੱਲ ਤੂੰ ਛੁੱਟੀ ਹੈ, ਘਰ ਆ, ਫ੍ਰੀ ਆ। ਮੈਨੂੰ ਤਾਂ ਕੁਝ ਕਰਨਾ ਵੀ ਨਹੀਂ ਆਉਂਦਾ, ਹੁਣ ਕੀ ਕਰਾਂ? ਇਹਨੂੰ ਛਿੱਲਾਂ ਹੁਣ ਪਹਿਲਾਂ। ਇਹ ਬਣਿਆ ਕਿੱਦਾਂ ਪਹਿਲਾਂ ਤੇ? ਰੱਬ ਵੀ ਨਾ ਇਹਨੂੰ ਕਿੱਦਾਂ ਵਿੰਗਾ ਟਿੰਗਾ ਜਿਹਾ ਬਣਾਇਆ, ਬੰਦਾ ਮੂਲੀ ਵਾਂਗਰ ਸਿੱਧਾ ਹੋਣਾ ਚਾਹੀਦਾ ਸੀਗਾ। ਮੂਲੀਆਂ ਤੇ ਮੈਂ ਬੜੀਆਂ ਸੋਹਣੀਆਂ ਛਿੱਲ ਲੈਂਦੀ ਆ। ਆਹ ਪਤਾ ਨਹੀਂ ਮੇਰੇ ਕੋਲ ਛਿੱਲਿਆ ਜਾਊ, ਪਹਿਲੇ ਇਹਨੂੰ ਤੋੜਾਂ ਹਨਾ, ਫੇਰ ਛਿੱਲੂਗਾ। ਹਾਂ, ਆਹ ਤੇ ਟੁੱਟ ਗਿਆ, ਲੈ ਆਹ ਵੀ ਟੁੱਟ ਗਈ। ਹੁਣ ਇਹਨੂੰ ਏਦਾਂ ਰੱਖ ਕੇ ਏਦਾਂ ਮੂਲੀ ਵਾਂਗਰ, ਮੂਲੀ ਵਾਂਗਰ ਵੀ ਨਹੀਂ ਛਿੱਲਿਆ ਜਾਂਦਾ ਇਹ। ਏਦਾਂ ਕੱਟ ਕੇ ਹੋਰ ਛੋਟੇ ਪੀਸ ਕਰ ਲੈਂਦੀ ਹਾਂ। ਹਾਏ, ਇਹ ਨਹੀਂ ਮੇਰੇ ਤੋਂ ਹੋਣਾ। ਕੀ ਆ ਪੰਗਾ ਜਿਹਾ, ਮੇਰੇ ਕੋਲ ਨਹੀਂ ਹੋਣਾ। ਕੀ ਆ ਨਾ, ਮੈਂ ਵੀ ਪੰਗਾ ਹੀ ਪਾ ਲਿਆ। ਮੰਮੀ ਨੂੰ ਮੈਂ ਨਾ ਨਹੀਂ ਕਰ ਸਕਦੀ। ਮੱਤ ਤੇ ਮੇਰੀ ਮਾਰੀ ਆ। ਕਿੰਨਾ ਭਾਬੀ ਮੇਰਾ ਮੈਨੂੰ ਸਮਝਾਉਂਦੀ ਹੁੰਦੀ ਸੀ ਵਿਆਹ ਤੋਂ ਪਹਿਲਾਂ ਕਿ ਤੂੰ ਨਾ ਬਸ ਕਿਤਾਬਾਂ 'ਚ ਹੀ ਮੱਥਾ ਮਾਰਦੀ ਰਹਿੰਦੀ ਆ, ਕੋਈ ਘਰ ਦੇ ਕੰਮ ਵੀ ਸਿੱਖ ਲਾ, ਐਹੀ ਅੱਗੇ ਕੰਮ ਆਣੇ। ਹੁਣ ਮੈਨੂੰ ਉਹਦੀਆਂ ਗੱਲਾਂ ਚੇਤੇ ਆਉਂਦੀਆਂ ਵਾ। ਮੈਂ ਤਾਂ ਉਦੋਂ ਕਹਿ ਦਿੰਦੀ ਹਾਂ, ਲੈ ਪੜ੍ਹ ਲਿਖ ਜਾਊਂਗੀ, ਵਧੀਆ ਨੌਕਰੀ ਕਰੂੰਗੀ ਤੇ ਆਪੇ ਦੋ ਕੰਮ ਵਾਲੀਆਂ ਰੱਖ ਲੂੰਗੀ। ਪਰ ਇੰਨਾ ਨਹੀਂ ਪਤਾ ਕਿ ਸਹੁਰੇ ਜਾ ਕੇ ਆਪਣੀ ਨਹੀਂ ਚੱਲਦੀ ਹੁੰਦੀ ਕਿ ਕੰਮਾਂ ਵਾਲੀਆਂ ਰੱਖਣੀਆਂ, ਸੱਸਾਂ ਦੀ ਸੁਣਨੀ ਪੈਂਦੀ। ਕੀ ਕਰਾਂ ਹੁਣ ਮੈਂ, ਮੈਨੂੰ ਸਮਝ ਨਹੀਂ ਆਉਂਦੀ।
ਇਹ ਕੀ ਕਰੀ ਜਾਂਦੀ ਹੈ? ਚਾਰ ਜਮਾਤਾਂ ਕੀ ਪੜ੍ਹ ਕੇ ਘਰ ਚ ਆ ਗਈ ਹੈ ਤੇ ਕੰਮ ਕੋਈ ਵੀ ਨਹੀਂ ਆਂਦਾ। ਅੱਜ ਅੜਿੱਕੇ ਚੜ੍ਹੀ ਹੈ ਸੱਸ ਦੇ, ਕਹਿਤਾ ਨਾ ਮੰਮੀ ਨੇ ਕੋਈ ਕੰਮ, ਵੇਖਾਂ ਸੀ ਕੀ ਮੱਥੇ ਮਾਰਨ ਡਈ ਹੈ।
ਕੀ ਕਰਾਂ ਇਹਦਾ ਮੈਂ? ਹਾਏ ਰੱਬਾ, ਮੈਨੂੰ ਕੁਛ ਨਹੀਂ ਸਮਝ ਆਉਂਦੀ।
ਹਾਂਜੀ ਭੈਣ ਜੀ, ਅਦਰਕ ਨਾ ਮੱਥੇ ਤੇ ਮਾਰਨ ਵਾਸਤੇ ਨਹੀਂ ਹੁੰਦਾ। ਇਹਨੂੰ ਨਾ ਚਾਕੂ ਲੈ ਕੇ ਨਾ ਹੌਲੀ ਹੌਲੀ ਛਿੱਲ ਕੇ ਨਾ ਤੇ ਕੱਟਣ ਵਾਸਤੇ ਹੁੰਦਾ ਹੈ ਜਾਂ ਕੁੱਟਣ ਵਾਸਤੇ ਹੁੰਦਾ, ਚਾਹ ਚ ਪਾਉਣ ਨੂੰ, ਜਾਂ ਹਰ ਤਰ੍ਹਾਂ ਦੇ ਕੰਮ ਆਂਦਾ ਹੈ, ਚਾਵਲ, ਸਬਜੀ, ਅਚਾਰ।
ਅਚਾਰ, ਅਚਾਰ ਹੀ ਬਣਾਉਣਾ ਇਹਦਾ।
ਅੱਛਾ।
ਮੰਮੀ ਨੇ ਕਿਹਾ।
ਲੈ ਫਿਰ ਗੁਰਜੀਤ ਕੌਰ, ਹੁਣ ਅਸੀਂ ਤੇਰੇ ਹੱਥ ਦਾ ਅਚਾਰ ਖਾਵਾਂਗੇ, ਉਹ ਵੀ ਪਹਿਲੀ ਵਾਰ। ਕਹਿੰਦੇ ਮਿੱਠਾ ਖਾਈਦਾ, ਅਚਾਰ ਖਵਾਏਂਗੀ? 3 ਸਾਲ ਹੋ ਗਏ ਤੇਰੇ ਵਿਆਹ ਨੂੰ ਤੇ ਹੁਣ ਤੂੰ ਅਚਾਰ ਬਣਾ ਕੇ ਖਵਾਉਣਾ ਅੱਜ ਸਾਨੂੰ।
ਪਰ ਮੈਨੂੰ ਬਣਾਉਣਾ ਨਹੀਂ ਆਉਂਦਾ।
ਤੈਨੂੰ ਅਦਰਕ ਛਿੱਲਣਾ ਕੱਟਣਾ ਨਹੀਂ ਆਉਂਦਾ? ਅੱਛਾ, ਤੇ ਫਿਰ ਤੂੰ ਕਿਹੜੀ ਖੁਸ਼ੀ 'ਚ ਇਹਦਾ ਸਤਿਆਨਾਸ਼ ਕੀਤਾ ਹੈ? ਵਾਹ।
ਮੈਂ ਟਰਾਈ ਕਰਦੀ ਪਈ ਸੀ।
ਟਰਾਈ ਕਰਨ ਨੂੰ ਕੀ ਹੈ? ਇਹ ਪੌਪਕੌਰਨ ਹੈਗੇ ਨੇ ਜਿਹੜਾ ਫਟਾਫਟ ਧਰੇ ਤੇ ਵੇਖਣ ਲੱਗੀ ਬਣੇ ਕਿ ਨਹੀਂ ਬਣੇ। ਅਦਰਕ ਹੈ, ਅਦਰਕ ਮਹਿੰਗਾ ਪਤਾ ਕਿੰਨਾ ਹੈ? ਵਾਹ ਜੀ ਵਾਹ।
ਤੁਸੀਂ ਦੱਸ ਦਿਓ ਦੀਦੀ, ਵੇਖ ਲਓ, ਤੁਹਾਨੂੰ ਆਂਦਾ ਨਾ।
ਵਿਚੋਲਨ ਪਤਾ ਕੀ ਕਹਿੰਦੀ ਸੀ? ਕੁੜੀ ਬੜੀ ਪੜ੍ਹੀ ਲਿਖੀ ਹੈ, ਬੜੀ ਜ਼ਿਆਦਾ, ਚਾਰ ਪੈਸੇ ਮੋਟੇ ਕਮਾ ਲੈਂਦੀ ਹੈ, ਮਾਪਿਆਂ ਦੀ ਕੱਲੀ ਕੱਲੀ ਲਾਡਲੀ ਹੈ, ਤੇ ਲਾਡਲੀ ਕੰਮ ਨਹੀਂ ਸਿੱਖ ਕੇ ਆਈ ਹੈ? ਸਾਰਾ ਕੰਮ ਮੈਂ ਕਰਦੀ ਆ ਕਿ ਚੱਲ ਕੋਈ ਨਹੀਂ, ਤੂੰ ਕਮਾਉਣ ਨਹੀਂ ਨਾਲ ਲੱਗ ਕੇ। ਠਹਿਰ, ਤੇਰੀ ਮੈਂ ਖਬਰ ਲੈਣੀ ਆ, ਦੱਸਦੀ ਮੈਂ ਮੰਮੀ ਨੂੰ ਤੇਰੀਆਂ ਹਰਕਤਾਂ।
ਨਹੀਂ ਦੀਦੀ, ਪਲੀਜ਼ ਵੇਖ ਲਓ, ਮੰਮੀ ਨੂੰ ਨਾ ਦੱਸਿਓ।
ਕਿਉਂ ਨਾ ਦੱਸਾਂ?
ਨਹੀਂ ਦੱਸਿਓ।
ਮੇਰੇ ਕੋਲ ਮਾੜਾ ਜਿਹਾ ਘਿਓ ਰੁੜ ਜੇ ਨਾ ਤੇ ਮੰਮੀ ਮੇਰੀ ਖੈਰ ਨਹੀਂ ਛੱਡਦੇ।
ਮੇਰੀ ਬੇਇੱਜ਼ਤੀ ਹੋ ਜਾਣੀ ਦੀਦੀ।
ਹੋ ਜੇ ਤੇਰੀ ਬੇਇੱਜ਼ਤੀ।
ਦੀਦੀ, ਪਲੀਜ਼।
ਮੰਮੀ, ਮੰਮੀ।
ਦੀਦੀ, ਪਲੀਜ਼।
ਨੀ ਕੀ ਹੋ ਗਿਆ? ਤੇਰੇ ਮਗਰ ਚੜ੍ਹਿਆ ਕੋਈ? ਕੀ ਹੋ ਗਿਆ ਤੁਹਾਨੂੰ ਦੋਵਾਂ ਜਾਣੀਆਂ ਨੂੰ?
ਮੇਰੀ ਗੱਲ ਸੁਣਿਓ, ਬਹਿ ਜਾਓ ਭੈਣ ਜੀ। ਆ ਅਦਰਕ ਕਿੰਨਾ ਮਹਿੰਗਾ ਹੈ, ਉਹ ਇਹਨੂੰ ਕਿਹਨੂੰ ਦੇਤਾ ਜੇ ਪੜ੍ਹੀ ਲਿਖੀ ਗਵਾਰ ਨੂੰ? ਰਸੋਈ ਦਾ ਇਹਨੂੰ ਪਤਾ ਹੀ ਨਹੀਂ ਅਦਰਕ ਕਿੱਦਾਂ ਛਿੱਲਣਾ। ਐ ਲੋ, ਟੋਟੇ ਕਰ ਕਰਕੇ ਤੇ ਰੱਖਣ ਦੀ, ਕਹਿੰਦੀ ਮੈਨੂੰ ਅਦਰਕ ਨਹੀਂ ਆਂਦਾ। ਐ ਲੋ।
ਮੇਰੀ ਗੱਲ ਸੁਣ, ਜੇ ਉਹਨੂੰ ਨਹੀਂ ਆਉਂਦਾ, ਮੈਂ ਵੀ ਉਹਨੂੰ ਉੱਥੇ ਡਰਾਇੰਗ ਰੂਮ 'ਚ ਕਿਹਾ ਸੀ ਵੀ ਅਦਰਕ ਦਾ ਅਚਾਰ ਪਾਉਣਾ ਤੇ ਛਿੱਲ। ਤੇ ਮੈਂ ਉਹਦਾ ਹਿਸਾਬ ਕਿਤਾਬ ਵੇਖ ਲਿਆ ਵੀ ਉਹਨੂੰ ਨਹੀਂ ਆਉਂਦਾ, ਤੇ ਮੈਂ ਉਹਨੂੰ ਇੰਨੀ ਗੱਲ ਕਹੀ ਸੀ, ਮੈਨੂੰ ਆਵਾਜ਼ ਮਾਰ ਲਈਂ, ਮੈਂ ਲਾਗੇ ਬਹਿ ਕੇ ਕਟਾ ਦੂੰਗੀ, ਤੂੰ ਛਿੱਲ ਤੇ ਸਹੀ ਜਾ ਕੇ, ਹੈਂ? ਤੇ ਨਾਲੇ ਏਡੀ ਅੱਤ ਕਾਹਦੀ ਚੁੱਕ ਲਈ ਆ? ਜਦੋਂ ਤੂੰ ਆਈ ਉਦੋਂ ਤੈਨੂੰ ਸਾਰੇ ਕੰਮ ਆਉਂਦੇ ਸੀ।
ਪਰ ਮੰਮੀ, ਮੈਨੂੰ ਫੇਰ ਵੀ ਲਗਭਗ ਸਾਰੇ ਆਂਦੇ ਸੀ, ਕੁਝ ਕੁਝ ਨਹੀਂ ਸੀ ਆਂਦੀਆਂ ਸਬਜ਼ੀਆਂ।
ਕੋਈ ਗੱਲ ਨਹੀਂ, ਜੇ ਆਉਂਦੇ ਸੀ ਤੇ ਕਈਆਂ ਨੂੰ ਨਹੀਂ ਵੀ ਆਉਂਦੇ, ਕਈਆਂ ਨੇ ਆਪਣਾ ਪੇਕੇ ਘਰ ਜ਼ਿਆਦਾ ਕੰਮ ਨਹੀਂ ਕੀਤਾ ਹੁੰਦਾ। ਤੇ ਉਹ ਆਪਾਂ ਕੁੜੀ ਨੂੰ ਵੀ ਤੇ ਇੱਥੋਂ ਸਿਖਾ ਕੇ ਹੀ ਤੋਰਿਆ, ਉਹਨੂੰ ਕੀ ਆਉਂਦਾ ਸੀ? ਉਹਦੇ ਵੀ ਤੇ ਦੋ ਤਿੰਨ ਵਾਰੀ ਉਲਾਂਭੇ ਆ ਹੀ ਗਏ ਆ ਸਹੁਰੇ ਘਰੋਂ ਕਿ ਉਹਨੂੰ ਕੁਛ ਨਹੀਂ ਆਉਂਦਾ।
ਤੇ ਫਿਰ ਕੀ ਕਰਨਾ ਹੁਣ ਇਹ ਵਾਲੇ ਅਦਰਕ ਦਾ ਇੰਨੇ ਦਾ, ਜਿਹੜਾ ਇਹਨੇ ਖਰਾਬ ਕਰਤਾ ਕੱਟ ਕੱਟ ਕੇ?
ਮੁੜ ਕੇ ਸਿਖਾ ਕੇ ਤੋਰਿਆ। ਸਿਰ 'ਚ ਲੇਪ ਕਰ ਲਾ। ਆ ਨਹੀਂ ਸਕਦੀ ਕਿ ਕਿੱਦਾਂ ਕੱਟਣਾ ਵਾ, ਕਿੱਦਾਂ ਛਿੱਲਣਾ ਵਾ। ਤੂੰ ਸਿੱਖ ਕੇ ਤੇ ਹੁਣ ਪ੍ਰਧਾਨ ਬਣੀ ਫਿਰਨ ਡਈ ਆਂ ਤੂੰ, ਜਿਵੇਂ ਮੈਂ ਪਤਾ ਨਹੀਂ ਕਿਹੜੀ ਟੱਲ ਤੇ ਚੜ੍ਹ ਗਈ ਆਂ।
ਚੰਗਾ।
ਹੈਂ? ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ, ਕਿਹੜਾ ਘਰ ਤੂਫਾਨ ਆ ਗਿਆ ਜਿਹੜਾ ਇੱਕ ਦੂਜੀ ਦੇ ਮਗਰ ਭੱਜੀਆਂ ਫਿਰਨ ਡਈਆਂ।
ਫੜ ਪਲੇਟ, ਸਿਖਾਵਾਂ ਤੈਨੂੰ।
ਚਲੋ ਦੀਦੀ, ਮੈਨੂੰ ਤੁਸੀਂ ਸਿਖਾ ਦਿਓ।
ਪਿਆਰ ਨਾਲ ਸਿਖਾਈਂ, ਵੈਲਦਾਰਨੀ ਨਾ ਬਣ ਜੀਂ ਉੱਥੇ।
ਨਹੀਂ ਨਹੀਂ, ਸਮਝਾ ਦੇਣੀ ਹੈ। ਆ ਜਾ।
ਭੈਣ ਜੀ ਨਾ ਹੋਵੇ। ਨਾਲੇ ਮੇਰੀ ਗੱਲ ਸੁਣ।
ਹਾਂਜੀ।
ਸੁਣ ਨੀ, ਆ ਦੋ ਫੇਸ ਵਾਸ਼ ਕਾਹਲੀ ਮੰਗਾਏ ਇੱਕੋ ਜਿਹੇ ਲਿਫਾਫੇ 'ਚ?
ਓਹੋ ਮੰਮੀ, ਇਹ ਇੱਕ ਦੇ ਨਾਲ ਇੱਕ ਫ੍ਰੀ ਮਿਲਿਆ ਵੈ। ਤੁਹਾਨੂੰ ਪਤਾ ਨਾ ਦੁਕਾਨਦਾਰ ਸਾਡਾ ਪੁਰਾਣਾ ਹੀ ਹੈਗਾ ਵੈ, ਤਾਂ ਜਿਹੜੀ ਵੀ ਚੀਜ਼ ਫ੍ਰੀ ਆਂਦੀ ਹੈ ਨਾਲ ਵਧੀਆ ਕੁਆਲਿਟੀ ਦੀ, ਉਹ ਸਾਨੂੰ ਪਹਿਲਾਂ ਫੋਨ ਕਰ ਦਿੰਦਾ, ਆ ਕੇ ਲੈ ਜਾਓ।
ਐਡਾ ਮਹਿੰਗਾ ਫੇਸ ਵਾਸ਼ ਆ, ਹੈਂ? ਤੇ ਆਪਣੇ ਪਾਪਾ ਨੂੰ ਵੀ ਤੇ ਮੈਨੂੰ ਵੀ ਰੱਖਦੀ ਤੂੰ ਲਾਰਿਆਂ 'ਚ ਵੀ ਆਖੇ ਇੱਕ ਨਾ ਇੱਕ ਫ੍ਰੀ ਆ, ਤੇ ਪਤਾ ਕਿੱਡਾ ਮਹਿੰਗਾ, ਮੈਂ ਉੱਤੇ ਰੇਟ ਪੜ੍ਹ ਲਿਆ।
ਮੰਮੀ, ਫੇਰ ਵੀ 6 ਮਹੀਨੇ ਜਾਣਾ, ਇੱਕ 3 ਮਹੀਨੇ ਜਾਂਦਾ ਹੈ, 6 ਮਹੀਨੇ ਜਾਏਗਾ। ਫ੍ਰੀ ਨਾਲ ਹਿਸਾਬ ਹੋ ਗਿਆ ਨਾ ਸਾਡਾ।
ਉਹਨੂੰ ਵੀ ਮੰਗਾ ਕੇ ਦੇ, ਤੇ ਜੇ ਇੱਕ ਉਹਨੂੰ ਦੇ ਤੇ ਇੱਕ ਤੂੰ ਵਰਤ। ਆਈ ਵੱਡੀ ਲਾਲੂ ਲਵੇਰੀ। ਜ਼ਿਆਦਾ ਬਣਦੀ ਆਪਣੇ ਆਪ 'ਚ, ਹੈਂ? ਸਿੱਖਿਆ ਇਹਨੇ ਵੀ ਇੱਥੇ ਆਣ ਕੇ ਹੀ ਸਾਰਾ ਕੁਝ। ਇੱਲ ਦਾ ਨਾ ਇਹਨੂੰ ਕੋਕੋ ਨਹੀਂ ਆਉਂਦਾ।
ਸਬਜ਼ੀ ਕੱਟਣੀ ਨਹੀਂ ਆਉਂਦੀ, ਮਸਾਲਾ ਚੀਰਨਾ ਨਹੀਂ ਆਉਂਦਾ, ਖਾਣਾ ਇਹਨੂੰ ਸਭ ਕੁਝ ਆਉਂਦਾ। ਗੁਰਜੀਤ।
ਹਾਂਜੀ, ਹਾਂਜੀ ਦੀਦੀ।
ਮੈਂ ਨਾ ਕੋਠੋਂ ਕੱਪੜੇ ਲਾਹ ਲਿਆਵਾਂ, ਚਦਰਾਂ ਚੁਦਰਾਂ ਰਹਿ ਗਈਆਂ ਸੀ। ਮੈਂ ਕੋਈ ਕੰਮ ਨਹੀਂ ਤੈਨੂੰ ਦੇਣ ਲੱਗੀ ਉਹੋ ਜਿਹਾ, ਇੰਨੇ ਤੇ ਨਿਆਣੇ ਵੀ ਕਰ ਲੈਂਦੇ ਨੇ। ਆਹ ਖੀਰ ਧਰੀ ਹੋਈ ਊ, ਵੇਖੀਂ ਥੱਲੇ ਨਾ ਲੱਗ ਜਾਵੇ, ਠੀਕ ਹੈ?
ਮੈਂ ਕੱਪੜੇ ਲਾਹ ਲਿਆਵਾਂ?
ਨਾ ਨਾ, ਤੂੰ ਨਹੀਂ ਅਜੇ ਜਾਣਾ ਹੈਗਾ ਉੱਪਰ। ਮੁੜ ਕੇ ਤੈਨੂੰ ਫਿਰ ਮੱਛਰ ਝੱਟ ਲੜ ਜਾਂਦਾ ਹੈਗਾ, ਮੁੜ ਕੇ ਫਿਰ ਆਪਣੇ ਘਰ ਵਾਲੇ ਨੂੰ ਕਹੇਂਗੀ ਫੋਨ ਕਰਕੇ। ਤਾਂ ਸਬਜ਼ੀ ਬਸ ਆ ਪਾਣੀ ਸੁੱਕ ਜਾਂਦਾ ਵੈ, ਤੈਨੂੰ ਬੰਦ ਕਰਦੀ, ਵੇਖੀਂ ਕਿਤੇ ਥੱਲੇ ਨਾ ਲੱਗ ਜੇ। ਚੰਗਾ ਕਰ ਲੇਂਗੀ ਨਾ ਲੱਗ?
ਹਾਂ ਦੀਦੀ, ਆਂਦਾ ਮੈਨੂੰ ਇਹ।
ਹਾਂ, ਇਹ ਕਰ ਲਈਂ, ਜਿਵੇਂ ਖਾਣ ਵਾਸਤੇ ਸਬਜ਼ੀ ਪਲੇਟ 'ਚ ਵਧੀਆ ਪਈ ਹੁੰਦੀ ਨਾ, ਬਸ ਉਵੇਂ ਨਜ਼ਰ ਆਏਗੀ। ਤੇ ਖੀਰ ਤੇ ਤੂੰ ਖਾਣੀ ਹੈ, ਤੇਰੇ ਕਰਕੇ ਮੇਨ ਬਣੀ ਤੇਰੀ ਤੇ ਤੇਰੇ ਘਰ ਵਾਲੇ ਦੀ ਬਣੀ, ਅਸੀਂ ਤਾਂ ਖਾਂਦੇ ਨਹੀਂ। ਤੇ ਉਹ ਵੀ ਤੈਨੂੰ ਪਤਾ ਲੱਗ ਜਾਣਾ ਕਿ ਦੁੱਧ ਤੇ ਚਾਵਲ ਇਕੱਠੇ ਹੋ ਗਏ ਨੇ, ਠੀਕ ਹੈ? ਕਰ ਦੇਵੀਂ ਬੰਦ, ਮੈਂ ਕੱਪੜੇ ਨਾਲ ਹੀ ਤੈਅ ਲਾ ਕੇ ਰੱਖ ਦਾਂਗੀ।
ਹਾਂਜੀ ਹਾਂਜੀ, ਮੈਂ ਰੱਖ ਲਾਂਗੀ ਧਿਆਨ, ਕੋਈ ਨਹੀਂ। ਦੀਦੀ ਕਹਿ ਤੇ ਗਏ ਆ, ਜੇ ਥੱਲੇ ਲੱਗ ਗਈ ਨਾ ਤੇ ਦੀਦੀ ਨੇ ਮੇਰੀ ਘੁਮਾ ਦੇਣੀ ਆ। ਪਤਾ ਨਹੀਂ ਬਣੀ ਕਿ ਨਹੀਂ ਅਜੇ, ਕਿੰਨਾ ਕੁ ਟਾਈਮ ਹੋਰ ਲੱਗੂਗਾ ਇਹਨੂੰ।
ਮੰਮੀ, ਮੇਰੀ ਗੱਲ ਸੁਣੋ, ਸ਼ਿਮਲਾ ਮਿਰਚ ਆਲੂ ਬਣਾ ਤੇ ਦਾਲ ਬਣ ਗਈ ਹੋਈ ਹੈ ਤੇ ਖੀਰ ਤਾਂ ਉਹਨਾਂ ਦੋਵਾਂ ਜੀਆਂ ਨੇ ਖਾਣੀ ਹੁੰਦੀ ਹੈ। ਖੀਰ ਮੈਂ ਬਣਾਤੀ ਹੈ, ਬਸ ਮਾੜਾ ਜਿਹਾ ਰਿੱਝ ਆਉਣ ਵਾਲਾ ਸੀ ਤੇ ਸਬਜ਼ੀ ਦਾ ਨਾ ਥੋੜਾ ਜਿਹਾ ਪਾਣੀ ਸੁੱਕਣ ਵਾਲਾ ਸੀ, ਆਲੂ ਪਾਣੀ ਜ਼ਿਆਦਾ ਛੱਡ ਗਏ ਸੀ, ਤੇ ਉਹ ਖਲੋਤੀ ਹੀ ਜੇ ਆਪਣਾ ਭੁੰਨਣ ਡਈ ਸਬਜ਼ੀ ਨੂੰ।
ਮੇਰੀ ਗੱਲ ਸੁਣ, ਹੁਣ ਸਬਜ਼ੀ ਬਣਾਉਣੀ ਆਉਂਦੀ ਵੀ ਹੈ ਵਾ ਤੇ ਕੀ ਭੁੰਨੀ ਜਾਂਦੀ ਆ ਉੱਥੇ?
ਸਬਜ਼ੀ ਮੈਂ ਬਣਾਤੀ ਹੈ, ਮਾੜੀ ਜਿਹੀ ਭੁੰਨਣੀ ਹੈ। ਮੈਂ ਕਿਹਾ ਜਿਵੇਂ ਪਲੇਟ 'ਚ ਪਾਈ ਨਜ਼ਰ ਆਂਦੀ ਹੈ ਨਾ ਸੁੱਕੀ ਸੁੱਕੀ, ਕਹਿੰਦੀ ਹਾਂ ਹਾਂ ਆਂਦਾ ਹੈ। ਤੇ ਇੰਨਾ ਤਾਂ ਕੋਈ ਬੱਚੇ ਨੂੰ ਵੀ 10 ਸਾਲ ਦੇ ਨੂੰ ਕਹੋ ਨਾ ਤੇ ਖਲੋ ਕੇ ਚੌਂਕੀ ਤੇ ਕਰ ਲੈਂਦਾ ਹੈ। ਮੈਂ ਕੱਪੜੇ ਸਾਰੇ ਤੈਅ ਲਾ ਦੇਵਾਂ ਤੇ ਸਾਂਭ ਲਾਂ, ਮੁੜ ਕੇ ਮੈਂ ਫੁਲਕੇ ਹੀ ਲਾਣੇ ਆ, ਗਰਮ ਗਰਮ ਫੁਲਕਾ ਲਾ ਲਾਂਗੀ, ਠੀਕ ਹੈ?
ਚੱਲ ਕੋਈ ਗੱਲ ਨਹੀਂ, ਠੀਕ ਹੈ।
ਦੋ ਘੁੱਟ ਚਾਹ ਪੀਣੀ ਜੇ, ਬਣਾ ਦੇਵਾਂ ਜਾਂ ਠਹਿਰ ਕੇ ਪੀਣੀ ਜੇ?
ਬਣਾ ਕੇ ਪੁੱਛਣ ਕੀ ਆਈ ਮੈਨੂੰ?
ਚਲੋ ਮੈਂ ਬਣਾ ਕੇ ਠੀਕ ਹੈ, ਮੈਂ ਤੁਹਾਡੀ ਚਾਹ ਬਣਾ ਕੇ ਫਿਰ ਕੋਠੇ ਜਾਣੀ, ਕਿਉਂਕਿ ਕੱਪੜੇ ਮੈਂ ਕੋਠੇ ਤੈਅ ਲਾ ਕੇ ਉੱਥੇ ਰੱਖ ਦੇਣੇ ਬਰਸਾਤੀ 'ਚ।
ਮੈਂ ਇਹ ਵੇਲੇ ਪੀਣੀ ਆ।
ਚੰਗਾ, ਮੈਨੂੰ ਨਾ ਇੱਕ ਇੱਕ ਕੰਮ ਦੱਸ ਨਾ, ਤੇਰਾ ਫਰਜ਼ ਬਣਦਾ ਘਰ ਸਾਂਭਣ ਦਾ ਤੇ ਸਾਂਭ।
ਮੰਮੀ, ਪਤਾ ਕੀ ਹੈ, ਤੁਹਾਨੂੰ ਕੰਮ ਤਾਂ ਦੱਸਦੀ ਆ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਕੰਮ ਮੈਂ ਹੀ ਉਹ ਸਾਰੇ ਕੀਤੇ ਨੇ। ਉਹ ਨਾ ਪ੍ਰਧਾਨ ਨੂੰ ਕਹਿ ਦੇਵੇ ਆ ਕੇ ਕਿ ਮੈਂ 4 ਦਿਨ ਛੁੱਟੀ ਤੇ, ਤੇ ਘਰੇ ਮੈਂ ਕੰਮ ਕਰਦੀ, ਤਾਂ ਕਿਹਾ।
ਕਹਿੰਦੀ, ਸਾਰੇ ਤੂੰ ਹੀ ਕੀਤੇ ਆ, ਮੈਡਲ ਲਿਆ ਕੇ ਤੇਰੇ ਗਲ 'ਚ ਹੀ ਪਾਉਣੀ ਆ।
ਛੇਤੀ ਪਾਈਂ।
ਨਹੀਂ ਪਾਉਂਦੀ ਮੈਂ।
ਮੈਡਲ ਦੇ ਨਾਂ ਤੇ ਸੋਹਣੀ ਚੈਨ ਪਾ ਦੇ।
ਪਾ ਦੇ ਇਹਨੂੰ ਚੈਨ, ਅੱਗੇ ਚੈਨਾਂ ਦਾ ਘਾਟਾ ਵਾ, ਹੈਂ? ਜਿੰਨਾ ਸੋਨਾ ਸੀ ਸਾਰਾ ਇਹਨੂੰ ਪਾ ਛੱਡਿਆ। ਉਹਨੂੰ ਵਿਚਾਰੀ ਨੂੰ ਪਾਇਆ ਕਿ ਇਹਨੂੰ ਤਾਂ ਮਾੜਾ ਮੋਟਾ ਹੀ ਪਾਇਆ ਵਿਚਾਰੀ ਨੂੰ।
ਚਲ, ਆ ਤੇ ਹੋ ਗਈ। ਖੁਸ਼ਬੂ ਤੇ ਆਉਣ ਲੱਗ ਪਈ ਵੈਸੇ, ਥੋੜੀ ਅਜੀਬ ਜਿਹੀ ਆ, ਪਰ ਮੈਨੂੰ ਲੱਗਦਾ ਬਣ ਹੀ ਗਈ ਆ। ਚਲ ਹੁਣ ਕੋਈ ਨਹੀਂ ਦੀਦੀ।
ਤੇਰਾ ਭਲਾ ਹੋ ਜੇ, ਉਹ ਬੇੜਾ ਬਹਿ ਜੇ।
ਬਣ ਗਈ ਨਾ ਦੀਦੀ, ਵਧੀਆ ਬਣੀ ਨਾ?
ਇਹ ਤੂੰ ਹੀ ਖਾਈ, ਸਤਿਆਨਾਸ਼ ਕਰਤਾ ਈ ਮੇਰੀ ਮਿਹਨਤ ਦਾ ਸਾਰੀ ਦਾ।
ਕਿਉਂ, ਕੀ ਹੋ ਗਿਆ ਵਾ?
ਇਹਦਾ ਤਾਂ ਮੈਨੂੰ ਦੁੱਖ ਨਹੀਂ ਕਿ ਤੂੰ ਖਾਣੀ ਹੈ ਜਾਂ ਤੇਰੇ ਘਰ ਵਾਲੇ ਨੇ ਖਾਣੀ, ਤੇ ਇਹ ਸਾਰੇ ਟੱਬਰ ਨੇ ਖਾਣੀ ਸੀ।
ਦੀਦੀ, ਕਿੰਨੀ ਵਧੀਆ ਸਮੈਲ ਤੇ ਆਉਂਦੀ ਪਈ।
ਖਾ ਲਾ ਫੇਰ ਤੂੰ, ਆਹ ਸੜੇ ਦੀ ਸਮੈਲ ਹੈ, ਤੈਨੂੰ ਸਬਜ਼ੀ ਹਿਲਾਣੀ ਵੀ ਨਹੀਂ ਆਉਂਦੀ ਹੈ। ਤੇ ਮੈਨੂੰ ਕਹਿ ਦੇ, ਕਹਿੰਦੀ ਮੈਂ ਮੰਮੀ ਨੂੰ ਹੁਣ, ਠਹਿਰ ਜਾ ਤੂੰ।
ਕੀ ਹੋਇਆ ਨੀ? ਕੀ ਹੋਇਆ?
ਮੰਮੀ, ਬੇੜਾ ਗਰਕ ਹੋ ਗਿਆ ਘਰ ਵਿੱਚ। 4 ਦਿਨ ਜਲੂਸ ਨਿਕਲਣਾ ਘਰ ਦਾ। ਸਾਰੀ ਸਬਜ਼ੀ ਸਾੜ ਕੇ ਰੱਖਤੀ ਤੇ ਖੀਰ ਤੇ ਖੀਰ ਥੱਲੇ ਲਾਤੀ ਇਹਨੇ। ਕੀ ਬਣੇਗਾ ਹੁਣ? ਫੇਰ ਬਣਾਵਾਂਗੀ ਮੈਂ ਸਾਰਾ ਕੁਝ। ਮਾੜੀ ਜਿਹੀ ਨੂੰ ਮੈਂ ਕਿਹਾ ਸਬਜ਼ੀ ਹਿਲਾ ਦੇ, ਕੋਈ ਇਹਨੂੰ ਕੰਮ ਨਹੀਂ ਕਰਨਾ ਆਉਂਦਾ। ਹੱਦ ਹੋ ਗਈ ਹੈ।
ਗੁਰਜੀਤ, ਜੇ ਤੈਨੂੰ ਨਹੀਂ ਕੋਈ ਕੰਮ ਕਰਨਾ ਆਉਂਦਾ ਤਾਂ ਤੂੰ ਸਾਫ਼ ਕਹਿ ਦੇ ਵੀ ਮੈਨੂੰ ਨਹੀਂ ਕੋਈ ਕੰਮ ਕਰਨਾ ਆਉਂਦਾ। ਤੂੰ ਜੇ ਡਹਿ ਪੈਂਦੀ ਆ ਵੀ ਮੈਂ ਬਣਾ ਦਿੰਨੀ, ਮੈਂ ਬਣਾ ਦਿੰਨੀ ਆ।
ਮੈਂ ਤੇ ਸਾਰੇ ਕੰਮ ਕਰ ਲੈਨੀ ਆ।
ਮੰਮੀ ਜੀ, ਮੈਂ ਸਹੀ ਗੱਲ ਦੱਸਾਂ, ਮੈਨੂੰ ਨਾ ਕੋਈ ਕੰਮ ਨਹੀਂ ਆਉਂਦਾ। ਮੈਂ ਸਿਰਫ ਪੜ੍ਹਦੀ ਰਹਿੰਦੀ ਹਾਂ, ਮੈਂ ਕਦੀ ਘਰ ਦਾ ਕੰਮ ਨਹੀਂ ਕੀਤਾ। ਹਾਲਾਂਕਿ ਮੇਰੀ ਚਾਚੀ ਤੇ ਮੇਰੀ ਭਾਬੀ ਬੜਾ ਕਹਿੰਦੇ ਹੁੰਦੇ ਸੀ, "ਸਿੱਖ ਲਾ, ਸਿੱਖ ਲਾ," ਪਰ ਮੈਂ ਕਦੀ ਉਹਨਾਂ ਦੀ ਗੱਲ ਬੋਲੀ ਨਹੀਂ। ਮੈਂ ਕਿਹਾ
ਮੰਮੀ ਨੂੰ ਨਾ ਮਿੱਠੀਆਂ ਗੋਲੀਆਂ ਨਾ ਦੇ, ਜਾ ਕੇ ਨਾ ਹੁਣ ਮਹੀਨਾ ਕੁ ਮਾਂ ਵੱਲ ਜਾ ਤੇ ਸਿੱਖ ਆ ਉੱਥੋਂ ਕੰਮ। ਤੂੰ ਤਾਂ ਬਿਲਕੁਲ ਨਹੀਂ ਕੁਛ ਆਂਦਾ। ਮੈਨੂੰ ਤਾਂ ਫੇਰ ਥੋੜਾ ਬਹੁਤ ਆਂਦਾ ਸੀ ਤੇ ਮੰਮੀ ਨੇ ਨਾਲ ਨਾਲ ਸਿਖਾਤਾ। ਹੁਣ ਤੈਨੂੰ ਸਾਰੀ ABC ਸਿਖਾਈ ਏ।
ਤੇ ਦੀਦੀ, ਮੈਂ ਤੁਹਾਡੇ ਦੋਨਾਂ ਕੋਲੋਂ ਸਿੱਖੂੰਗੀ।
ਆ ਮੈਂ ਵਿਹਲੀ ਬੈਠੀ ਤੈਨੂੰ ਸਿਖਾਉਣ ਵਾਸਤੇ?
ਨਹੀਂ।
ਕਹਿੰਦੇ ਨਹੀਂ ਮੰਮੀ ਨੂੰ ਕੁਝ।
ਜਾ, ਜਾ ਕੇ ਕੱਪੜੇ ਤੈਅ ਕਰ, ਚੱਲ ਨਿਕਲ।
ਇਹਦੀ ਵੀ ਲਓ ਵਾਟ।
ਉਹ ਚੱਲ ਤੂੰ।
ਸੌਰੀ ਮੰਮੀ।
ਤੇ ਤੂੰ ਨੀ ਜੇ ਤੈਨੂੰ ਨਹੀਂ ਕੰਮ ਆਉਂਦਾ ਤੇ ਤੂੰ ਕਹਿ ਨਹੀਂ ਸਕਦੀ?
ਮੈਨੂੰ ਕੁਛ ਕਿਉਂ
ਤੂੰ ਝੂਠ ਹੀ ਬੋਲੀ ਜਾਨੀ, ਮੈਂ ਆਹ ਕਰ ਲੂੰ, ਮੈਂ ਉਹ ਕਰ ਲੂੰ, ਹੈਂ?
ਸੌਰੀ ਮੰਮੀ, ਵੇਖ ਲਓ, ਮੈਨੂੰ ਮਾਫ ਕਰ ਦਿਓ, ਮੈਨੂੰ ਸੱਚੀ ਕੋਈ ਕੰਮ
ਮਾਰਾਂ ਤੇਰੇ ਚਪੇੜ ਬੂਥੇ ਦੇ।
ਮੰਮੀ, ਕੁਛ ਨਾ ਕਿਹੋ ਮੈਨੂੰ।
ਮੇਰੀ ਗੱਲ ਸੁਣ ਸ਼ਦੈਣੇ, ਮੈਨੂੰ ਪਤਾ ਤੂੰ ਪੜ੍ਹੀ ਲਿਖੀ ਆ ਜ਼ਿਆਦਾ, ਕੰਮ ਨਹੀਂ ਤੂੰ ਸਿੱਖਿਆ। ਤੇਰੀ ਮੰਮੀ ਨੇ ਮੇਰੇ ਨਾਲ ਗੱਲ ਕੀਤੀ ਸੀ ਤੇ ਮੈਂ ਕਿਹਾ, ਭੈਣ ਜੀ, ਆਹ ਕਿਹੜੀ ਗੱਲ ਆ, ਦੱਸ ਅਸੀਂ ਕੁੜੀ ਨੂੰ ਕੰਮ ਸਿਖਾ ਦਾਂਗੇ। ਤੇ ਹੁਣ ਤੂੰ ਆਪੇ ਇਹਨੂੰ ਕਹਿ ਦਿੰਦੀ ਆ ਵੀ ਮੈਨੂੰ ਆਹ ਆਉਂਦਾ ਤੇ ਉਹ ਆਉਂਦਾ, ਚੱਲ ਮੈਂ ਕਰ ਲੈਂਦੀ ਆ। ਤੇ ਮੈਂ ਵੀ ਸੋਚ ਲੈਂਦੀ ਵੀ ਚੱਲ ਇੰਨਾ ਕੁ ਇਹਨੂੰ ਆਉਂਦਾ ਹੋਣਾ ਵਾ। ਜੇ ਤੈਨੂੰ ਨਹੀਂ ਨਾ ਆਉਂਦਾ ਤੇ ਤੂੰ ਡਰਿਆ ਨਾ ਕਰ, ਤੂੰ ਸਾਫ਼ ਠੋਕ ਕੇ ਕਹਿਣਾ ਵਾ ਕਿ ਮੈਨੂੰ ਆਹ ਕੰਮ ਨਹੀਂ ਆਉਂਦਾ ਪੁੱਤ, ਤੈਨੂੰ ਮੈਂ ਸਿਖਾ ਦੂੰਗੀ।
ਰਹੀ ਗੱਲ ਇਹਦੀ, ਇਹਦੀ ਜ਼ਬਾਨ ਮੈਂ ਆਪੇ ਸਾਂਭ ਲੂੰਗੀ, ਜਿਹੜੀ ਲੁੱਤਰ ਲੁੱਤਰ ਕਰਦੀ ਆ। ਲੱਗੀ
ਮੰਮੀ, ਮੈਨੂੰ ਨਾ ਕੁਛ ਨਹੀਂ ਆਉਂਦਾ, ਕੋਈ ਕੰਮ ਨਹੀਂ ਆਉਂਦਾ ਵਾ।
ਚੱਲ ਕੋਈ ਗੱਲ ਨਹੀਂ।
ਕਦੀ ਕੋਈ ਕੀਤਾ ਹੀ ਨਹੀਂ ਰਸੋਈ ਦਾ ਬਿਲਕੁਲ।
ਤੂੰ ਬਾਹਰ ਜੌਬ ਕਰਦੀ ਆ ਨਾ, ਇੰਨਾ ਬਹੁਤ ਆ। ਉਹ ਜਦੋਂ ਛੁੱਟੀ ਹੁੰਦੀ ਉਦੋਂ ਤੈਨੂੰ ਕੰਮ ਡਾਉਂਦੀ ਆ। ਬਾਕੀ ਤੂੰ ਨਾ ਸ਼ਾਮੀ ਆਣ ਕੇ ਨਾ ਇੱਕ ਚੀਜ਼ ਰੋਜ਼ ਦੀ ਬਣਾਉਣੀ ਸ਼ੁਰੂ ਕਰ ਰਸੋਈ 'ਚ, ਠੀਕ ਹੈ? ਕਈ ਵੇਲੇ ਹੁਣ ਉਹ ਵਿਚਾਰੀ ਬਿਮਾਰ ਪੈ ਜੇ ਜਾਂ ਆਪਣੇ ਪੇਕੇ ਘਰ ਜਾਵੇ ਤੇ ਲੋੜ ਤਾਂ ਪੁੱਤ ਪੈਂਦੀ ਹੈ ਨਾ ਕੰਮ ਕਰਨ ਦੀ।
ਮੈਂ ਸਿੱਖ ਲਾਂਗੀ ਜਿੱਦਾਂ ਤੁਸੀਂ ਸਿਖਾਓਗੇ।
ਸਿਖਾ ਤੈਨੂੰ ਮੈਂ ਦਊਂਗੀ। ਦੂਜੀ ਗੱਲ ਇਹ ਆ ਵੀ ਚੱਲ ਕੋਈ ਗੱਲ ਨਹੀਂ, ਤੂੰ ਨੌਕਰੀ ਕਰਦੀ ਆ, ਉਹ ਘਰ ਸਾਂਭ ਲੈਂਦੀ ਆ, ਗੱਲ ਇੱਕ ਹੀ ਆ, ਉਹ ਕੋਈ ਗੱਲ ਨਹੀਂ ਆ, ਪਰ ਕੰਮ ਸਿੱਖਣਾ ਵੀ ਪੁੱਤ ਬਹੁਤ ਜ਼ਰੂਰੀ ਆ। ਤੇ ਝੂਠ ਨਹੀਂ ਅੱਜ ਤੋਂ ਬਾਅਦ ਮਾਰਨਾ ਤੇ ਨਾ ਕਹਿਣਾ ਵੀ ਮੈਨੂੰ ਆ ਗਿਆ, ਨਾ ਡਰਨਾ ਕਿਸੇ ਕੋ। ਤੂੰ ਆਰਾਮ ਨਾਲ ਕਹਿ ਵੀ ਮੈਨੂੰ ਨਹੀਂ ਆਉਂਦਾ। ਆ ਮੇਰੀਆਂ ਨਾ ਚਾਰ ਪੰਜ ਦਰਾਣੀਆਂ ਜਠਾਣੀਆਂ ਸੀ, ਠੀਕ ਹੈ, ਤੇ ਮੈਂ ਸਾਰਿਆਂ ਤੋਂ ਛੋਟੀ ਸੀ ਤੇ ਮੈਨੂੰ ਵੀ ਨਹੀਂ ਕੰਮ ਹੁੰਦਾ। ਤੇ ਆ ਦੋ ਤਿੰਨ ਮੇਰੇ ਦੁਆਲੇ ਹੁੰਦੀਆਂ ਸੀ ਤੇ ਇੱਕ ਵਿੱਚ ਚੰਗੀ ਸੀ, ਤੈਨੂੰ ਪਤਾ ਉਹਨੇ ਮੈਨੂੰ ਸਾਰਾ ਕੰਮ ਸਿਖਾਇਆ। ਮਹੀਨੇ ਦੇ ਵਿੱਚ ਵਿੱਚ ਮੈਂ ਸਾਰਾ ਕੰਮ ਸਿੱਖ ਗਈ ਸੀ ਤੇ ਅੱਜ ਮੈਂ ਚੀਜ਼ਾਂ ਦੇ ਵੱਟ ਕੱਢ ਕੇ ਰੱਖ ਦਿੰਨੀ ਆ, ਸਾਰੇ ਕੰਮ ਕਰ ਲੈਂਦੀ ਆ। ਇਸੇ ਤਰ੍ਹਾਂ ਪੁੱਤ ਤੂੰ ਟੈਨਸ਼ਨ ਨਹੀਂ ਲੈਣੀ, ਤੈਨੂੰ ਮੈਂ ਸਿਖਾ ਦੂੰਗੀ ਸਾਰੇ ਕੰਮ, ਚੰਗਾ?
ਠੀਕ ਹੈ ਮੰਮੀ, ਤੁਸੀਂ ਮੈਨੂੰ ਸਿਖਾਓਗੇ ਤੇ ਮੈਂ ਸਿੱਖ ਹੀ ਲੈਣਾ।
ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨੀ। ਤੇ ਬਾਕੀ ਨਾ ਅੰਜੂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ।
ਨਹੀਂ, ਮੈਂ ਨਹੀਂ ਕਰਦੀ।
ਉਹ ਹੈਗੀ ਥੋੜੀ ਭੌਂਕੂ ਮੂੰਹ ਦੀ, ਤੇ ਜਦੋਂ ਮੇਰਾ ਦਬਕਾ ਵੱਜਦਾ ਨਾ ਫਿਰ ਚੁੱਪ ਵੀ ਕਰ ਜਾਂਦੀ ਹੈ, ਚੰਗਾ?
ਨਹੀਂ, ਮੈਂ ਨਹੀਂ ਮੰਮੀ ਕਿਸੇ ਦੀ ਗੱਲ ਦਾ ਨਹੀਂ ਗੁੱਸਾ ਕਰਦੀ, ਕਿਉਂਕਿ ਮੈਨੂੰ ਹੁੰਦਾ ਕਿ ਚਲੋ ਗਲਤੀ ਤੇ ਮੇਰੀ ਹੈ, ਮੈਨੂੰ ਕੁਛ ਆਉਂਦਾ ਨਹੀਂ ਆ ਤੇ ਮੇਰੀ ਗਲਤੀ ਤੇ ਮੈਨੂੰ ਕਹਿੰਦੇ ਆ।
ਨਹੀਂ, ਨਹੀਂ ਪੁੱਤ।
ਪਰ ਗੁੱਸੇ ਨਾਲ ਕਹਿੰਦੇ ਨਾ, ਉਦੋਂ ਥੋੜਾ ਮਨ 'ਚ ਫੀਲ ਵੀ ਹੁੰਦਾ।
ਗਲਤੀ ਕਾਹਦੀ ਹੈ ਦੱਸ, ਇਹਦੇ 'ਚ ਕਿਹੜੀ ਗੱਲ?
ਬੜੇ ਪਿਆਰ ਨਾਲ ਲਾਡਾਂ ਵਾਲੀ ਨੂੰ ਸਮਝਾਉਂਦੇ ਹੋ।
ਤੇ ਕਿਉਂ, ਤੂੰ ਸੜਨ ਡਈ ਆ?
ਤੇ ਫਿਰ ਮੈਨੂੰ ਵੀ ਸਾਗ ਬਣਾਉਣਾ ਸਿਖਾ ਦਿਓ। ਹਰ ਵਾਰੀ ਮੈਂ ਡਰਦੀ ਸਰਦੀਆਂ ਆਉਂਦੇ ਕਿ ਮੰਮੀ ਮੈਨੂੰ ਕੁਛ ਕਹਿਣ ਨਾ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਤੈਨੂੰ ਵੀ ਮੈਂ ਸਾਗ ਬਣਾਉਣਾ ਸਿਖਾਉਂਗੀ ਤੇ ਤੂੰ ਇਹਨੂੰ ਸਾਰੀਆਂ ਚੀਜ਼ਾਂ ਸਿਖਾ ਦੇ, ਚੰਗਾ? ਪਤਾ ਕੀ ਹੈ ਪੁੱਤ, ਕਿਸੇ ਵੇਲੇ ਤੂੰ ਠੀਕ ਨਾ ਹੋਵੇਂ ਜਾਂ ਪੇਕੇ ਜਾਵੇਂ ਤੇ ਫਿਰ ਇਹ ਚੀਜ਼ ਬਣਾ ਲੂਗੀ।
ਲੈ, ਇਹ ਤੇ ਮੈਂ ਸੋਚਿਆ ਹੀ ਨਹੀਂ।
ਤੇ ਪੁੱਤ ਭੈਣਾਂ ਭੈਣਾਂ ਬਣ ਕੇ ਰਹੀਦਾ।
ਕੰਮ ਕਰਨਾ।
ਏਦਾਂ ਨਾ ਚਿਣਕੀ ਦਾ ਨਹੀਂ ਹੁੰਦਾ। ਮੰਮੀ ਪਤਾ ਨਹੀਂ ਕੀ ਹੋ ਗਿਆ, ਮੈਂ ਡਰ ਹੀ ਗਈ, ਮੈਂ ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ, ਕਿਹੜੀ ਆਖਰ ਆ ਗਈ? ਲੈ ਮੈਂ ਬਣਾ ਦੇਣੀ, ਖੀਰ ਬਣਾਉਣੀ ਆ।
ਨਹੀਂ ਨਹੀਂ ਨਹੀਂ, ਮੈਂ ਬਣਾ ਦਾਂਗੀ, ਪਰ ਤੂੰ ਮੇਰੇ ਕੋਲ ਖਲੋਣਾ ਹੈ।
ਹਾਂ।
ਹਾਂ, ਤੂੰ
ਤੁਸੀਂ ਹੁਣ ਮੈਨੂੰ ਸਿਖਾਓਗੇ ਨਾ ਸਾਰਾ ਕੁਛ?
ਤੇ ਤੂੰ ਫਿਰ ਮੈਨੂੰ ਥੋੜਾ ਬਹੁਤ ਬੱਚਿਆਂ ਦਾ ਕੰਮ ਕਰਨਾ ਵੀ ਸਿਖਾ ਦੇ।
ਠੀਕ ਹੈ।
ਵੇਖਿਆ, ਗੁਣ ਉਹਦੇ 'ਚ ਵੀ ਹੈਗਾ ਤੇ ਗੁਣ ਤੇਰੇ 'ਚ ਵੀ ਹੈਗਾ ਵਾ।
ਤੇ ਗੁਣ ਸਭ ਤੋਂ ਵੱਡਾ ਤੁਹਾਡੇ 'ਚ ਹੈਗਾ, ਜਿਹੜਾ ਘਰ ਨੂੰ ਜੋੜ ਕੇ ਰੱਖਿਆ।
ਜੋੜ ਕੇ ਰੱਖਦੇ ਜੇ ਦੋਵਾਂ ਨੂੰਹਾਂ ਨੂੰ।
ਮੈਂ ਫਿਰ ਤੁਹਾਡੀ ਮਾਂ ਹੋਈ ਤੇ ਮੈਂ ਤੇ ਫਿਰ ਗੁਣਾਂ ਦੀ ਗੁਥਲੀ ਹੋਈ ਨਾ ਭਲਾ, ਹੈ?
ਠੀਕ ਹੈ ਜੀ।
ਠੀਕ ਹੈ ਪੁੱਤ?
ਇਹ ਸਾਰਿਆਂ ਨੂੰ ਕਹਿ ਦੋ ਕਿ ਸ਼ਿਕਾਇਤਾਂ ਟੱਟੂ ਨਾ ਬਣੋ।
ਰਲ ਮਿਲ ਕੇ ਰਿਹਾ ਕਰੋ ਵੀ ਘਰ 'ਚ।
ਸ਼ਿਕਾਇਤਾਂ ਲਾਉਣ ਦੀ ਬਜਾਏ ਤੁਸੀਂ ਚੀਜ਼ ਸਿਖਾਉਣ ਦੀ ਕੋਸ਼ਿਸ਼ ਕਰੋ ਜਿਹਨੂੰ ਨਹੀਂ ਆਉਂਦੀ, ਹਨਾ?
ਨਵੀਂ ਨਵੀਂ ਨੂੰਹ ਘਰ ਚ ਆਉਂਦੀ ਹੈ ਨਾ, ਨਨਾਣਾਂ ਤੇ ਕਈ ਦਰਾਣੀਆਂ ਜਠਾਣੀਆਂ ਜੀਣਾ ਹਰਾਮ ਕਰ ਦਿੰਦੀਆਂ ਘਰ 'ਚ।
ਚੁਗਲੀਆਂ ਦੀ। ਸ਼ਿਕਾਇਤਾਂ ਤੇ ਚੁਗਲੀਆਂ ਤੇ ਹਰ ਬੰਦਾ ਲਾ ਲੈਂਦਾ ਵਾ, ਪਰ ਜਿਹੜਾ ਕਿਸੇ ਨੂੰ ਕੋਈ ਚੀਜ਼ ਸਿਖਾਉਂਦਾ ਵਾ ਨਾ ਪਿਆਰ ਨਾਲ, ਉਹਦੀ ਗੱਲ ਹੀ ਅਲੱਗ ਹੈਗੀ ਆ, ਹਨਾ? ਇੱਕ ਆਪਾਂ ਚੁਗਲੀ ਲਾ ਕੇ ਜਾਂ ਸ਼ਿਕਾਇਤ ਲਾ ਕੇ ਜਿਹੜੀ ਚੀਜ਼ ਅਸੀਂ ਅਗਲੇ ਤੋਂ ਆਪਣਾ ਕਰਾਉਣਾ ਚਾਹੁੰਦੇ ਸਿਫਤ ਵੀ ਹਾਂ ਵੀ ਤੂੰ ਬੜੀ ਤਾਂਹ ਦੀ ਗੱਲ ਆ, ਪਰ ਨਹੀਂ, ਉਸ ਪਰਮਾਤਮਾ ਤੋਂ ਹਮੇਸ਼ਾ ਡਰ ਕੇ ਰਹੋ ਤੇ ਅਗਲੇ ਨੂੰ ਚੀਜ਼ ਸਿਖਾਓ, ਉਹ ਵੀ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਾ ਭੁੱਲੇ ਵੀ ਇਹਨੇ ਮੈਨੂੰ ਚੀਜ਼ ਸਿਖਾਈ, ਇਹਨੇ ਸ਼ਿਕਾਇਤ ਨਹੀਂ ਲਾਈ।
ਨਾਲ ਹਰ ਇਨਸਾਨ 'ਚ ਇੱਕ ਗੁਣ ਜ਼ਰੂਰ ਹੁੰਦਾ ਵਾ।
ਹਾਂ।
ਜੇ ਇੱਕ ਕਮੀ ਹੈ ਤੇ ਇੱਕ ਗੁਣ ਵੀ ਹੈਗਾ ਵਾ।
ਸਾਡੀ ਸਟੋਰੀ ਦਾ ਮੋਟਿਵ ਇਹੀ ਹੈਗਾ ਹੈ ਤੇ ਸਾਰੇ ਸਟੋਰੀ ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਨਹੀਂ ਕੀਤਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਛੋਟੀਆਂ ਛੋਟੀਆਂ ਸਟੋਰੀਆਂ ਇੱਥੇ ਬਹੁਤ ਸੋਹਣੀਆਂ ਹੁੰਦੀਆਂ, ਹਰੇਕ ਚੋਂ ਕੋਈ ਨਾ ਕੋਈ ਮੈਸੇਜ ਮਿਲਦਾ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਵਾ। ਤੇ ਸੋ ਅਸੀਂ ਮਿਹਨਤ ਕਰਦੇ ਹਾਂ। ਹੁਣ ਮੈਂ ਵੇਖੋ ਠੀਕ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਨਾਲ ਲੱਗੀ ਹੁੰਦੀ ਹਾਂ, ਤੇ ਥੋੜਾ ਧਿਆਨ ਕਰਿਆ ਕਰੋ ਇਸ ਗੱਲ ਦਾ।
ਧਿਆਨ ਰੱਖਿਆ ਕਰੋ ਇਸ ਚੀਜ਼ ਦਾ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
Okay, thank you so much ਸਾਰਿਆਂ ਦਾ।